ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅਮਨਜੀਤ ਕੌਰ ਜੀ। ਸੋ ਮੈਂ ਹੁਣ ਪਈ ਪਈ ਵੀਡੀਓ ਦੇਖੀ ਜਾਂਦੀ ਸੀ ਤੇ ਅੱਜ ਇੱਕ ਫੱਗਣ ਹੋ ਚੁੱਕਿਆ ਤੇ ਮੈਨੂੰ ਨਾ ਮਤਲਬ ਮੈਂ ਕਿਸਾਨਾਂ ਦੀਆਂ ਦੇਖ ਕੇ ਉਹ ਟਰਾਲੀਆਂ ਭਰੀਆਂ ਤੋਂ ਨਾ ਜੋਸ਼ ਦੇਖ ਕੇ ਮੇਰੇ ਵੀ ਅੱਖਾਂ 'ਚੋਂ ਪਾਣੀ ਆ ਗਿਆ ਵੀ ਹੱਕ ਕਿਤੇ ਸੌਖੇ ਨਹੀਂ ਮਿਲਦੇ, ਹੱਕ ਮੰਗਣ ਲਈ ਬਹੁਤ ਕੁਛ ਕਰਨਾ ਪੈਂਦਾ, ਬਹੁਤ ਕੁਝ ਜਰਨਾ ਪੈਂਦਾ। ਹੁਣ ਘਰ ਛੱਡਿਆ ਉਹਨਾਂ ਨੇ, ਰਾਸ਼ਨ ਪਾਣੀ ਚੱਕਿਆ ਅਤੇ ਮਹੀਨਾ ਕਿਹੜਾ ਅਤੇ ਫਸਲਾਂ ਵੀ ਸਾਂਭਣੀਆਂ। ਸੋ ਮੈਨੂੰ ਬਹੁਤ ਜ਼ਿਆਦਾ ਦੁੱਖ ਆਇਆ ਵੀ ਮੈਂ ਠੀਕ ਹੈ, ਮੈਂ ਮੇਰਾ ਵੀ ਦਿਮਾਗ 'ਚ ਇੱਕ ਹੈ ਗੱਲ ਵੀ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮੇਰੇ 'ਚ ਵੀ ਹਿੰਮਤ ਬਖਸ਼ੀ, ਮੈਂ ਵੀ ਸ਼ੰਭੂ ਬਾਰਡਰ 'ਤੇ ਜ਼ਰੂਰ ਜਾਊਂਗੀ, ਕਿਉਂਕਿ ਸਾਡੇ ਭੈਣ ਭਰਾ ਸਾਡੇ ਹੱਕਾਂ ਲਈ ਕਿੰਨਾ ਲੜ ਰਹੇ ਆ, ਘਰ ਛੱਡ ਕੇ ਜਾ ਰਹੇ ਆ। ਸੱਚ ਕਹਿੰਦੀ ਹਾਂ, ਮੈਨੂੰ ਪਤਾ ਨਹੀਂ ਮੈਥੋਂ ਅਰਦਾਸ ਕਿਵੇਂ ਹੋਊ। ਮੇਰਾ ਬਹੁਤ ਦਿਲ ਦੁਖਿਆ, ਬੜਾ ਮਨ ਦੁਖੀ ਹੋਇਆ ਵੀ ਇੰਨੇ ਤਸੀਹੇ ਝੱਲਣੇ ਪੈਂਦੇ ਆ ਕਿਸਾਨਾਂ ਨੂੰ, ਵੀ ਇੱਕ ਕਿਸਾਨ ਹੋਣਾ ਵੀ ਅੱਜ ਕੱਲ੍ਹ ਪਾਪ ਹੋਇਆ ਪਿਆ। ਅਤੇ ਆਪਾਂ ਹੁਣ ਸਾਰੇ ਮਿਲ ਕੇ ਕਰਦੇ ਹਾਂ ਜੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਵੀ ਸਾਡੇ ਕਿਸਾਨ ਭਰਾਵਾਂ ਦੀ ਇੰਨੀ ਮਦਦ ਕਰਨਾ ਸੱਚੇ ਪਾਤਸ਼ਾਹ ਵਾਹਿਗੁਰੂ ਜੀ, ਇੰਨੀ ਮਦਦ ਕਰਨਾ ਕਿ ਉਹਨਾਂ ਦੇ ਰਾਹਾਂ 'ਚ ਜੋ ਵੀ ਕਿੱਲ ਵਸਾਏ ਗਏ ਹਨ, ਜੋ ਵੀ ਕੁਛ ਵਸਾਇਆ ਗਿਆ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਰਾਮਦਾਸ ਜੀ, ਉਹਨਾਂ ਨੂੰ ਤੁਸੀਂ ਫਤਿਹ ਕਰ ਦਿਓ। ਤੁਸੀਂ ਇੰਨੀ ਕਿਸਾਨਾਂ ਦੀ ਮਦਦ ਕਰਨਾ ਮਾਲਕਾ, ਉਹਨਾਂ ਦੇ ਰਾਹ ਸੁਖਾਲੇ ਕਰ ਦੇਣਾ, ਉਹਨਾਂ 'ਤੇ ਕੋਈ ਵੀ ਸੱਟ ਫੇਟ ਨਾ ਵੱਜੇ, ਕੋਈ ਮੇਰਾ ਭਰਾ ਜ਼ਖਮੀ ਨਾ ਹੋਵੇ। ਹੇ ਗੁਰੂ ਰਾਮਦਾਸ, ਤੁਹਾਡੇ ਤੋਂ ਵੱਡਾ ਇਸ ਦੁਨੀਆ 'ਤੇ ਕੋਈ ਨਹੀਂ ਹੈਗਾ। ਕੋਈ ਇੱਥੇ ਮੰਤਰੀ ਨਹੀਂ, ਕੋਈ ਸ਼ੰਤਰੀ ਨਹੀਂ, ਕਿਸੇ ਦੀ ਜ਼ਰੂਰਤ ਨਹੀਂ ਤੁਹਾਡੇ ਮੂਹਰੇ ਕੋਈ ਤਿੰਨ ਪੰਜ ਕਰ ਜੂ। ਅਤੇ ਪਰਮਾਤਮਾ, ਮੈਂ ਅਰਦਾਸ ਕਰਦੀ ਹਾਂ ਤੇਰੇ ਚਰਨਾਂ 'ਚ ਕਿਸਾਨ ਭਰਾਵਾਂ ਲਈ ਅਤੇ ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਕਿਸਾਨ ਭਰਾਵਾਂ ਦੇ ਰਾਹਾਂ 'ਚ ਜੋ ਵੀ ਰੁਕਾਵਟਾਂ ਉਹਨਾਂ ਨੂੰ ਸਫਲ ਕਰਿਓ। ਮੈਂ ਜਿੰਨੇ ਜੋਗਰੀ ਹਾਂ ਬਸ ਇਹ ਹੈਲਪ ਕਰ ਸਕਦੀ ਹਾਂ ਵੀ ਮੈਂ ਉਹਨਾਂ ਲਈ ਇੱਕ ਅਰਦਾਸ ਕਰ ਸਕਦੀ ਹਾਂ ਪਰਮਾਤਮਾ ਅੱਗੇ, ਸੱਚੇ ਪਾਤਸ਼ਾਹ ਵਾਹਿਗੁਰੂ ਜੀ ਅੱਗੇ, ਗੁਰੂ ਰਾਮਦਾਸ ਜੀ ਅੱਗੇ ਕਿ ਮੇਰੇ ਕਰਾਨ ਕਿਸਾਨ ਭਰਾਵਾਂ ਦੀ ਬਹੁਤ ਜ਼ਿਆਦਾ ਮਦਦ ਕਰੀ ਪਰਮਾਤਮਾ, ਉਹਨਾਂ ਦੇ ਰਾਹਾਂ ਨੂੰ ਸੌਖਾ ਬਣਾਈ। ਆਜੋ ਆਪਾਂ ਰਲ ਕੇ ਸਾਰੇ ਕਰਦੇ ਹਾਂ ਅਰਦਾਸ ਜੀ ਆਪਣੇ ਕਿਸਾਨ ਭਰਾਵਾਂ ਲਈ। ਜੋ ਘਰੇ ਬੈਠੀਆਂ ਬੀਬੀਆਂ, ਉਹ ਘਰੇ ਬੈਠੀਆਂ ਜ਼ਰੂਰ ਅਰਦਾਸ ਕਰਨ, ਜਿਸ ਵੀ ਧਰਮ ਨੂੰ ਮੰਨਦੀਆਂ ਕਿਸਾਨ ਲਈ ਅਰਦਾਸ ਕਰਨ। ਇਹ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਕਿਸਾਨ ਭਰਾਵਾਂ ਨੂੰ ਕੋਈ ਵੀ ਔਂਕੜ ਨਾ ਆਵੇ। ਆਪੋ ਆਪਣੇ ਘਰੇ ਬੈਠੀਆਂ ਜ਼ਰੂਰ ਅਰਦਾਸਾਂ ਕਰੋ। ਅਰਦਾਸ ਜਿਹੜੀ ਆ ਉਹ ਸਭ ਤੋਂ ਵੱਡੀ ਹੁੰਦੀ ਹੈ। ਅਰਦਾਸ ਮੂਹਰੇ ਕੁਛ ਵੀ ਨਹੀਂ ਖੜ੍ਹਦਾ। ਅਰਦਾਸ 'ਚ ਬਹੁਤ ਤਾਕਤ ਹੁੰਦੀ ਹੈ। ਤੁਸੀਂ ਘਰੇ ਬੈਠੇ ਵੀ ਉਹ ਕੰਮ ਕਰ ਸਕਦੇ ਹੋ ਜੋ ਜੋ ਕਿ ਤੁਸੀਂ ਸ਼ੰਭੂ ਬਾਰਡਰ 'ਤੇ ਜਾ ਕੇ ਨਹੀਂ ਕਰ ਸਕਦੇ। ਅਰਦਾਸ ਐਡੀ ਤਕੜੀ ਚੀਜ਼ ਹੈ, ਰੁਕੇ ਹੋਏ ਕੰਮ ਅਤੇ ਭੁੱਲਿਆਂ ਨੂੰ ਰਾਹ ਅਤੇ ਰਾਹ ਖਤਮ ਹੋਏ ਸਭ ਮੰਜ਼ਲਾਂ 'ਤੇ ਪਹੁੰਚਾ ਦਿੰਦੀ ਹੈ। ਐਸੀ ਤਾਕਤ ਹੈ। ਤੁਸੀਂ ਹੁਣ ਦੇਖਿਓ ਅਰਦਾਸ ਦੀ ਤਾਕਤ। ਆਪਾਂ ਅਰਦਾਸ ਕਰਦੇ ਹਾਂ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀ ਸੁਣਨਗੇ ਅਤੇ ਕਿਸਾਨ ਭਰਾਵਾਂ ਨੂੰ ਕੋਈ ਵੀ ਔਂਕੜਾਂ ਨਹੀਂ ਆਉਣਗੀਆਂ। ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਹੱਥ ਦੇ ਕੇ ਰੱਖਣਗੇ। ਆ ਜਾਓ ਆਪਾਂ ਜੀ ਰਲ ਮਿਲ ਕੇ ਅਰਦਾਸ ਕਰੀਏ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਬਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਿਓ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਏ ਸਹਾਇ।
ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਹੱਡੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਸ੍ਰੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਾਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲਣਾ ਜੀ ਸ੍ਰੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਸ੍ਰੀ ਵਾਹਿਗੁਰੂ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿੱਤਾਵੇ। ਚਿੱਤਾਵਨ ਕਾ ਸਦਕਾ ਸਰਬ ਸੁਖ ਹੋਈ, ਜਹਾਂ ਜਹਾਂ ਖਾਲਸਾਈ ਸੈਰ ਤਹਾਂ ਤਹਾਂ ਰਸਿਆ ਰਹਿਤ। ਦੇਗ ਤੇਗ ਫਤਿਹ ਬਿਰਦ ਕੀ ਪੈਤ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਵਾਲੇ ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਾਇ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਦੇ ਇਸ਼ਨਾਨ ਚੌ ਚੌਂਕੀਆਂ ਝੰਡੇ ਬੁੱਗੇ ਜੁਗ ਜੁਗ ਟੱਲ ਧਰਮ ਕਾ ਜੈਕਾਰ ਬੋਲਣਾ ਜੀ ਸ੍ਰੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪਾਤ ਦਾ ਰਾਖਾ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਬੰਸ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਸੇਵਾ ਸਵਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਸੱਚੇ ਪਿਤਾ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਆਪ ਜੀ ਦੇ ਦਾਸ ਦੀ ਅਰਦਾਸ ਹੈ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਜੋ ਮੇਰੇ ਕਿਸਾਨ ਭਰਾ ਗਏ ਆ ਆਪਣਾ ਹੱਕ ਮੰਗਣ, ਸ਼ੰਭੂ ਬਾਰਡਰ ਤੇ ਸਖਤ ਲੜਾਈ ਲੜ ਰਹੇ ਆ, ਹੇ ਸੱਚੇ ਪਾਤਸ਼ਾਹ ਵਾਹਿਗੁਰੂ ਜੀਓ, ਉਹਨਾਂ ਦੀ ਰਕਸ਼ਾ ਕਰਨਾ, ਮਦਦ ਕਰਨਾ। ਹੇ ਵਾਹਿਗੁਰੂ, ਹੱਥ ਦੇ ਕੇ ਰੱਖਣਾ, ਕਿਸੇ ਵੀ ਭੈਣ ਭਰਾ ਦਾ ਨੁਕਸਾਨ ਨਾ ਹੋਵੇ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਉਹਨਾਂ ਨੂੰ ਬਲ ਬਖਸ਼ਣਾ। ਹੇ ਪ੍ਰਮਾਤਮਾ, ਇਹ ਲੜਾਈ ਫਤਿਹ ਹੋਵੇ, ਕਿਸਾਨਾਂ ਨੂੰ ਉਹਨਾਂ ਦੇ ਹੱਕ ਮਿਲਣ। ਹੇ ਵਾਹਿਗੁਰੂ, ਤੇਰੇ ਚਰਨਾਂ 'ਚ ਅਰਦਾਸ ਹੈ, ਹੱਥ ਦੇ ਕੇ ਰੱਖੀਂ ਮਾਲਕਾ। ਜੋ ਜ਼ਾਲਮਾਂ ਨੇ ਉਹਨਾਂ ਲਈ ਤਾਰਾਂ ਵਿਛਾਈਆਂ, ਕੰਡੇ ਵਿਛਾਇਆ, ਉਹਨਾਂ ਨੂੰ ਰਤਾ ਭਰ ਵੀ ਨੁਕਸਾਨ ਨਾ ਹੋਵੇ। ਹੇ ਵਾਹਿਗੁਰੂ, ਉਹ ਕਿਸਾਨਾਂ ਨੂੰ ਚੜ੍ਹਦੀ ਕਲਾ 'ਚ ਰੱਖੀਂ। ਵਾਹਿਗੁਰੂ ਜੀ, ਤੁਹਾਡੇ ਤੋਂ ਬਿਨਾਂ ਇਸ ਦੁਨੀਆ 'ਤੇ ਕੋਈ ਹੋਰ ਨਹੀਂ ਹੋ ਸਕਦਾ ਜੋ ਉਹਨਾਂ ਦੀ ਮਦਦ ਕਰ ਸਕੇ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਅੰਗ ਸੰਗ ਸਹਾਈ ਹੋਣਾ। ਤੁਹਾਡੇ ਚਰਨਾਂ 'ਚ ਇੱਕ ਗਰੀਬ ਦੀ ਅਰਦਾਸ ਹੈ ਪਰਮਾਤਮਾ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਕਿਸਾਨਾਂ ਨੂੰ ਹੱਥ ਦੇ ਕੇ ਰੱਖਣਾ। ਆਪ ਜੀ ਦੀ ਬਾਣੀ ਪੜ੍ਹਦਿਆਂ ਤੋਂ ਲੱਖਾਂ ਪ੍ਰਕਾਰ ਦੀਆਂ ਗਲਤੀਆਂ ਭੁੱਲ ਚੁੱਕ ਮਾਫ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ। ਸੋਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਨਾਮ ਚਿਤਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਸੱਚੇ ਪਾਤਸ਼ਾਹ ਵਾਹਿਗੁਰੂ, ਤੁਹਾਡੇ ਚਰਨਾਂ 'ਚ ਅਰਦਾਸ ਹੈ ਜੀ, ਅਰਦਾਸ ਮਨਜ਼ੂਰ ਕਰਨੀ ਜੀ, ਕਿਸਾਨ ਭਰਾਵਾਂ ਦੀ ਮਦਦ ਕਰਨੀ ਜੀ, ਉਹ ਚੜ੍ਹਦੀ ਕਲਾ 'ਚ ਰਹਿਣ, ਪਰਮਾਤਮਾ ਉਹਨਾਂ ਨੂੰ ਕੋਈ ਵੀ ਨੁਕਸਾਨ ਨਾ ਹੋਵੇ। ਵਾਹਿਗੁਰੂ ਜੀ, ਤੁਹਾਡੇ ਤੋਂ ਵੱਡਾ ਇੱਥੇ ਕੋਈ ਹੈ ਨਹੀਂ ਜੀ। ਲਓ ਜੀ, ਆਪਾਂ ਕਿਸਾਨ ਭਰਾਵਾਂ ਲਈ ਕੀਤੀ ਹੈ ਅਰਦਾਸ ਵੀ ਇਹ ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੇ ਅੰਗ ਸੰਗ ਰਹਿਣਾ। ਗੁਰੂ ਗ੍ਰੰਥ ਸਾਹਿਬ ਅੱਗੇ ਤੁਸੀਂ ਵੀ ਅਰਦਾਸ ਕਰੋ, ਜਿਸ ਵੀ ਧਰਮ ਨੂੰ ਮੰਨਦੇ ਹੋ, ਪਲੀਜ਼ ਤੁਸੀਂ ਕਿਸਾਨਾਂ ਲਈ ਜ਼ਰੂਰ ਅਰਦਾਸ ਕਰਨਾ। ਕਿਸਾਨ ਆਪਣੇ ਲਈ ਲੜਨ ਜਾ ਰਹੇ ਹੈ, ਜਿੰਨੇ ਜੋਗੇ ਹੋ ਤੁਸੀਂ ਅਰਦਾਸਾਂ ਕਰਿਓ, ਅਰਦਾਸ 'ਚ ਬਹੁਤ ਤਾਕਤ ਹੁੰਦੀ ਹੈ, ਇਹ ਮੇਰਾ ਮੰਨਣਾ ਕਿਉਂਕਿ ਮੈਂ ਵਿਸ਼ਵਾਸ ਕਰਦੀ ਹਾਂ ਇਹ ਚੀਜ਼ 'ਤੇ। ਅਤੇ ਬਾਕੀ ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ। ਜਿੱਥੇ ਆਪਾਂ ਅਰਦਾਸ ਕੀਤੀ ਹੈ ਜੀ, ਆਪਣੇ ਰੂਮ ਆ ਜਿੱਥੇ ਆਪਾਂ ਬਹਿ ਕੇ ਪਾਠ ਪੂਜਾ ਕਰਦੇ ਹਾਂ। ਸੋ ਆਪਾਂ ਵੀ ਅਰਦਾਸ ਕੀਤੀ ਹੈ ਵੀ ਆਪਣੇ ਕਿਸਾਨ ਭਰਾਵਾਂ ਨੂੰ ਹੱਕ ਮਿਲੇ। ਸੋ ਆਪ ਦੇ ਚਰਨਾਂ 'ਚ ਬੇਨਤੀ ਹੈ, ਜਿੰਨੇ ਜੋਗੇ ਹੋ ਘਰੇ ਬਹਿ ਕੇ ਅਰਦਾਸ ਕਰੋ ਉਹਨਾਂ ਲਈ, ਅਤੇ ਉਹ ਅਰਦਾਸਾਂ 'ਚ ਬਹੁਤ ਤਾਕਤ ਹੈ, ਤੁਹਾਨੂੰ ਆਪੇ ਪਤਾ ਲੱਗ ਜੂ। ਸੋ ਕੋਈ ਵੀ ਵੀਡੀਓ ਬਣਾਉਣ 'ਚ ਮੈਥੋਂ ਗਲਤੀ ਹੋਵੇ ਜਾਂ ਅਰਦਾਸ ਕਰਨ 'ਚ ਗਲਤੀ ਹੋਵੇ ਤਾਂ ਪਲੀਜ਼ ਮੈਨੂੰ ਮਾਫ ਕਰਨਾ। ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।